भी जो हूं सिंह साहब बनिया ना पर वो कुछ शकल वाला कभी उन्होंने हाथ से कुछ नहीं पर उन्हें बड़ी अपनी चित बनाई है कल आन तू तो मेरे बड़े सत्कार ना मेरे घर जाना मैं से वे घरे hmm. वो मेरे घरे आज तक कुछ सिंह साहब मिलने वास्ते आया जो पहले इस तो पहले तो तो एक दो पहला किसी का कुछ नहीं मर गया ਦੇਨ ਬਣਾਇਆ ਜਾ ਰਿਹਾ ਖੱਲੂ ਘਰੇ ਬਹੁਤ ਸਾਰੀਆਂ ਟਿੱਪਣੀਆਂ ਵੀ ਹੋ ਰਹੀਆਂ ਉਥੇ ਫਲਾਣਾ ਨਾ ਬੋਲੇ ਦੂਜਾ ਨਾ ਬੋਲੇ ਤੁਸੀਂ ਇੱਕ ਮੈਨੂੰ ਲੱਗਦਾ ਉਹਨਾਂ ਸਾਰੇ ਪਰਿਵਾਰਾਂ ਦੋੱਚੇ ਪਰਿਵਾਰ ਉਹ ਸ਼ੀਤ ਪਰਿਵਾਰ ਤੋਂ ਕੀ ਸੰਦੇਸ਼ਾ ਕੀ ਦੇਣਾ ਚਾਹੁੰਦੇ ਉਹਨਾਂ ਲੋਕਾਂ ਨੂੰ ਜਿਹੜੀ ਮੈਂ ਸੰਦੇਸ਼ਾ ਜੀ ਦੇਣਾ ਚਾਹਣੀ ਵੀ ਜਿਹੜਾ ਹੁਣ ਗਰਗੱਤ ਸਿੰਘ ਬਣਿਆ ਨਾ ਨੂੰ ਖੁੱਲ ਕੇ ਬੋਲਣਾ ਦਿੱਤਾ ਜਾਏ ਲੋਕਾਂ ਦੇ ਇਹ ਮਗਧ ਤਾਂ ਜਾਏ ਇਹ ਇਹ ਬੰਦਾ ਇੱਟਵਾਲਾ ਲੱਗਦਾ ਕੁਛ ਖੁਸ਼ੀਨਸਾਰ ਵੀ ਏ ਮੇਰੇ ਗਰੀਬ ਦੇ ਘਰ ਕੌਣ ਆੜਾ ਲਾਏ ਇੱਕ ਉਹ ਚੱਲ ਕੇ ਆਇਆ ਮੇਰੇ ਘਰ ਤੇ ਦੂਜੇ ਸਿੰਘ ਸਾਬ ਜੈਸਰੀ ਜੀ ਨਾ ਉਹਨੇ ਕਹ ਰਿਹਾ ਦੁਬਾਰਾ ਜੇ ਬਹਿਰੀ ਹੈ ਤੇ ਬਾਜੀ ਨਹੀਂ ਦਿੰਦੇ ਤੂੰ ਸਾਡੇ ਕੋਲ ਕੁਝ ਨਹੀਂ ਸੋਮੀ ਕਮੇਟੀ ਵੱਲੋਂ ਉੱਪਰ ਲੱਗਦਾ ਨਹੀਂ ਉਹਨਾਂ ਸ਼ੀਧਾਂ ਪਰਿਵਾਰਾਂ ਦੇ ਵਿੱਚੋਂ ਮੌਕਾ ਦੇਣਾ ਚਾਹੀਦਾ ਇਸ ਵੱਡੀ ਸੇਵਾ ਪਰ ਇੱਕ ਮੈਂ ਕਾਨੂੰਨ ਨੂੰ ਇੱਕ ਵੀ ਗੱਲ ਦੱਸ ਦਿਆਂ ਕਿ ਜਿਹੜਾ ਹੁਣ ਸਿੰਘ ਸਾਬ ਬਣਿਆ ਨਾ ਪਰ ਉਹ ਕੋ ਸ਼ਕਲ ਵਾਲਾ ਉਹ ਹਾਰੇ ਕਿਸੇ ਦੇ ਘਰ ਆਇਆ ਅਲਿਛੀ ਜੀ ਪਰ ਮੈਂ ਉਹ ਕੁਝ ਨਹੀਂ ਕਰਨ ਜੋਗਾ ਕਿਉਂਕਿ ਉਹਨਾਂ ਦੇ ਅੱਜ ਕੁਝ ਨਹੀਂ ਪਰ ਉਹਨੇ ਬੜੀ ਆਪਣੀ ਚਿਤ ਬਣਾਈ ਏ ਕਲਾਂ ਤੋਂ ਮਿਲ ਬੜੇ ਸਤਕਾਰ ਨਾਲ ਮਿਲ ਕੇ ਆਇਆ ਜਾਨਾ ਮੈਂ ਕੀ ਉਹਦੇ ਕਰੇ ਉਹ ਮੇਰੇ ਕਰੇਗਾ ਨਾ ਮਾਨਵੀ ਮੈਂ ਨਾ ਮਾਨੀ ਦੇ ਕਰੇ ਸਿੰਘ ਸਾਹਿਬ ਚੱਲ ਗਿਆ ਤੇ ਉਹਨਾਂ ਸਿੰਘ ਸਮੇਂ ਦੇ ਘਰ ਜੀਏ ਤੂੰ ਬੂਆ ਵੀ ਨਹੀਂ ਖੋਲਦੇ ਹੂੰ ਕੋਸਾ ਨਾ ਕਰੇ ਮੇਰੀ ਗੱਲ ਦਾ ਅੱਜ ਤਾਂ ਕੋ ਸਿੰਘ ਸਾਹਿਬ ਮਿਲਣ ਵਾਸਤੇ ਆਇਆ ਜੋ ਲੇਖ ਤੋਂ ਪਹਿਲਾਂ ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਪਾਈ ਰਣਜੀਤ ਸਿੰਘ ਆਇਆ ਹੂੰ ਆਪਣਾ ਗਿਆਨੀ ਗੁਰਵਜ ਸਿੰਘ ਆਇਆ ਮਦਾਨਤੀ ਆਇਆ ਹੁਣ ਆਪਣਾ ਸਿੰਘ ਸਾਹਿਬ ਆਇਆ ਇਹਦਾ ਨਾਮ ਹੈ ਰਗਵੀਰ ਸਿੰਘ ਰਗਵੀਰ ਕਿਸੇ ਦਾ ਪੁੱਛਿਆ ਨਹੀਂ ਕੋਈ ਮਰ ਗਿਆ ਹੂੰ ਅਕੀ ਸਿੰਘ ਸਾਹਿਬ ਜਿਨੇ ਆਣ ਕੇ ਮੇਰੇ ਘਰ ਵਿੱਚ ਗਰੀਬ ਜੇ ਕੁਲੀ ਦੇ ਵਿੱਚ ਅਣ ਕੇ ਕਰਨ ਪਾਏ ਮਤਲਬ ਜੀ ਘਰ ਚ ਪਹਿਲੇ ਸਿੰਘ ਸਾਹਿਬ ਤੁਹਾਡੇ ਪਹੁੰਚੇ ਜੇ ਬਾਕੀ ਕੋਈ ਸਿੰਘ ਸਾਹਿਬ ਕਦੇ ਨਾ ਕਦੇ ਵਾਸਤੇ ਨਹੀਂ ਦਿਨ ਬਣਾਇਆ ਜਾ ਰਿਹਾ ਕੱਲੂ ਘਰੇ ਹਾਂਜੀ ਹਾਂਜੀ ਬਹੁਤ ਸਾਰੀਆਂ ਟਿੱਪਣੀਆਂ ਵੀ ਹੋ ਰਹੀਆਂ ਉੱਥੇ ਫਲਾਣਾ ਨਾ ਬੋਲੇ ਦੂਜਾ ਨਾ ਬੋਲੇ ਤੁਸੀਂ ਇੱਕ ਮੈਨੂੰ ਲੱਗਦਾ ਉਹਨਾਂ ਸਾਰੇ ਪਰਿਵਾਰਾਂ ਦੂਜੇ ਪਰਿਵਾਰ ਉਹ ਸ਼ੀਤ ਪਰਿਵਾਰ ਤੋਂ ਕੀ ਸੰਦੇਸ਼ ਆ ਕੀ ਦੇਣਾ ਚਾਹੁੰਦੇ ਉਹਨਾਂ ਲੋਕਾਂ ਨੂੰ ਜਿਹੜੇ ਮੈਂ ਸੰਦੇਸ਼ ਇਹ ਦੇਣਾ ਚਾਹਣੀ ਵੀ ਜਿਹੜਾ ਹੁਣ ਗਰਗੱਤ ਸਿੰਘ ਬਣਿਆ ਨਾ ਉਹਨੂੰ ਖੁੱਲ ਕੇ ਬੋਲਣਾ ਦਿੱਤਾ ਜਾਏ ਲੋਕਾਂ ਦੇ ਮਗਰ ਤਾਂ ਜੇ ਇਹ ਇਹ ਬੰਦਾ ਇੱਟ ਵਾਲਾ ਲੱਗਦਾ ਕੁਛ ਕੁਛ ਹਿਸਾਰ ਵੀ ਏ ਮੇਰੇ ਗਰੀਬ ਦੇ ਘਰ ਕੌਣ ਆਉੜਾ ਲੈ ਇੱਕੋ ਚੱਲ ਕੇ ਆਇਆ ਮੇਰੇ ਘਰ ਤੇ ਦੂਜੇ ਸੰਤਵ ਜੈਸਰੇ ਜੀ ਨਾ ਮੁੰਡੇ ਘਰ ਦੀ ਬਾਰਜੇ ਕੇ ਬਹਿਰੀ ਏ ਤੇ ਬਾਜੀ ਦੇਂਦੇ ਕਿਉਂ ਸਾਡੇ ਕੋਲ ਕੁਛ ਨਹੀਂ ਸਰਸੋਮੀ ਕਮੇਟੀ ਵੱਲੋਂ ਲੱਗਦਾ ਨਹੀਂ ਉਹਨਾਂ ਸ਼ੀਤਾਂ ਪਰਿਵਾਰਾਂ ਦੇ ਵਿੱਚੋਂ ਮੌਕਾ ਦੇਣਾ ਚਾਹੀਦਾ ਇਸ ਵੱਡੀ ਸੇਵਾ पर एक मैं एक भी गल दस कि जन सिंह पर वो कुछ वाला, वो हर एक दे का राया। हर एक वो चीज चीज कुछ नहीं करने जोगा। कुछ नहीं, पर उन्हें बड़ी अपनी चित बनाई है कल आने तो बड़े सत्कार मेरे घर आया जाना मैं से hmm. वो मेरे घरे है नमानी मैं नमानी दे ਸਿੰਘ ਥਰ ਚੱਲ ਗਿਆ ਤੇ ਉਹਨਾਂ ਸਿੰਘ ਸਮੇਂ ਦੇ ਘਰ ਜੀਏ ਤੂੰ ਬੂਆ ਵੀ ਨਹੀਂ ਖੋਲਦੇ ਇਹ ਕੋਸਾ ਨਾ ਕਰੇ ਮੇਰੀ ਗੱਲ ਦਾ ਅੱਜ ਤੱਕ ਕੋਈ ਸਿੰਘ ਸਾਹਿਬ ਮਿਲਣ ਵਾਸਤੇ ਆਇਆ ਜੋ ਵੀ ਪਹਿਲਾਂ ਇਸ ਤੋਂ ਪਹਿਲਾਂ ਇਸ ਤੋਂ ਪਹਿਲਾਂ ਭਾਈ ਰਣਜੀਤ ਸਿੰਘ ਆਇਆ ਆਪਣਾ ਗਿਆਨੀ ਕਰਵਜ ਸਿੰਘ ਆਇਆ ਮਦਾਨਤੀ ਆਇਆ ਹੁਣ ਆਪਣਾ ਸਿੰਘ ਸਾਹਿਬ ਆਇਆ ਇਹਦਾ ਨਾਮ ਰਗਵੀਰ ਸਿੰਘ ਰਗਵੀਰ ਕਿਸੇ ਦਾ ਪੁੱਛਿਆ ਨਹੀਂ ਕੋਈ ਮਰ ਗਏ ਹੂੰ ਇਹ ਸਿੰਘ ਸਾਹਿਬ ਜਿਹਨੇ ਆਣ ਕੇ ਮੇਰੇ ਘਰ ਵਿੱਚ ਗਰੀਬ ਜੀ ਕੁੱਲੀ ਦੇ ਵਿੱਚ ਆਣ ਕੇ ਚਰਨ ਪਾਏ ਮਤਲਬ ਜੀ ਘਰ ਚ ਪਹਿਲੇ ਸਿੰਘ ਸਾਹਿਬ ਤੁਹਾਡੇ ਪਹੁੰਚੇ ਜੇ ਬਾਕੀ ਕੋਈ ਸਿੰਘ ਸਾਹਿਬ ਆਇਆ ਨਾ ਕਦੇ ਨਾ ਕਦੇ ਵਾਸਤੇ ਨਹੀਂ